ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਸ ਤਰ੍ਹਾਂ ਹਾਲ ਚਾਲ ਨੇ ਸਾਰਿਆਂ ਦੇ? ਤੇ ਮੈਂ ਵੀ ਠੀਕ ਹਾਂ ਜੀ। ਤੇ ਮੈਂ ਆਈ ਸੀਗੀ ਮਰੀਕਾ ਦੀ ਹੱਟੀ ਤੇ, ਤੇ ਥੋੜ੍ਹਾ ਆਪਾਂ ਸਮਾਨ ਲਿਆ, ਚਿੜੀਆਂ ਦਾ ਤੇ ਘੁੱਗੀਆਂ ਦਾ ਖਾਣਾ ਲਿਆ, ਦੋ ਬੈਗ ਸੀਗੇ ਤੇ ਕੁਛ ਲਿਆ। ਆਹ ਕੂੜੇ ਵਾਲੀਆਂ ਬਾਲਟੀਆਂ 'ਚ ਵਿਛਾਉਣ ਵਾਸਤੇ, ਜਿਸ ਤਰ੍ਹਾਂ ਬਾਥਰੂਮ ਬਾਥਰੂਮਾਂ ਦੇ ਵਿੱਚ ਲਿਫਾਫੇ, ਉਹ ਲੈਣੇ। ਤਾਂ ਇਨਸ਼ੋਰ ਮਿਲਕ ਦੁੱਧ ਲਿਆ, ਆਹ ਰੰਗ ਲਿਆ, ਉਹ ਸਿਰ ਦੀ ਦਵਾਈ ਲਈ ਆ ਤੇ ਹੋਰ ਵੀ ਸਮਾਨ ਦੇਖਿਆ। ਇਹ ਹੱਟੀ ਦਾ ਨਾਂ ਹੈਗਾ ਜੀ ਵਾਲਮਾਰਟ, ਅਮਰੀਕਾ ਦਾ ਵਾਲਮਾਰਟ। ਤੇ ਆਈ ਤਾਂ ਮੈਂ ਕਾਫੀ ਚਿਰ ਦੀ ਹਾਂ ਤੇ ਮੈਂ ਕੁਛ ਲਿਖਦੀ ਸੀਗੀ ਫੋਨ ਦੇ ਵਿੱਚ, ਫਿਰ ਮੈਂ ਕਿਹਾ ਚਲੋ ਲਿਖ ਲੁਖ ਕੇ ਫਿਰ ਬਾਅਦ 'ਚ ਆਪਾਂ ਬਣਾਉਂਦੇ ਆ ਵੀਡੀਓ। ਮੈਂ ਪ੍ਰੈਸ ਦੇਖਣਾ ਚਾਹੁੰਦੀ ਸੀ, ਪਰ ਆ ਦੇਖੋ ਜੀ ਕੂੜਾ ਪਾਉਣ ਵਾਲੇ ਢੋਲ ਸਟੀਲ ਦੇ। ਇਹ ਹੈਗਾ ਵੀ ਸਸਤੇ ਵੀ ਲੈ ਸਕਦੇ ਹੋ ਪਲਾਸਟਿਕ ਦੇ, ਦਸ ਡਾਲਰ ਦੇ ਆ, ਤੇਈ ਡਾਲਰ ਦੇ, ਮਹਿੰਗੇ ਵੀ ਹੈਗੇ ਜਿੰਨੇ ਆਪਾਂ ਲੈ ਸਕਦੇ ਆ। ਚਿੱਟੇ ਰੰਗ ਦਾ ਪੰਜ ਡਾਲਰ ਦਾ ਵੀ ਹੈਗਾ, ਜਿਹੜੇ ਆਪਾਂ ਲੈਣਾ ਚਾਹੁੰਦੇ। ਵੈਸੇ ਤਾਂ ਇੱਕ ਵਾਰੀ ਲਿਆ ਹੋਵੇ ਕਾਫੀ ਟਾਈਮ ਲੰਘ ਜਾਂਦਾ, ਸਟੀਲ ਦੇ ਵਧੀਆ ਦੇਖਣ ਨੂੰ ਲੱਗਦੇ ਨੇ, ਜਦੋਂ ਖਾਸ ਕਰਕੇ ਕੋਈ ਆਏ ਗਿਆ ਹੁਣ ਹਨਾ, ਉਦੋਂ ਵਾਸਤੇ। ਹੂੰ ਤੇ ਪ੍ਰੈਸਾਂ ਦੇਖੋ ਜੀ, ਅੱਗੇ ਮੇਰੇ ਕੋਲ ਪ੍ਰੈਸ ਹੈਗੀ ਆ, ਬੁੱਤਾ ਜਿਹਾ ਲਾਈ ਜਾਂਦੀ ਆ। ਸ਼ਾਇਦ ਉਹ ਮੇਰੇ ਕੋਲ ਆਹ ਆਹ ਪ੍ਰੈਸ ਆ ਮੈਨੂੰ ਲੱਗਦਾ, ਆਹ ਵਾਲੀ ਸੱਤਰ ਡਾਲਰ ਦੀ, ਪਰ ਮੈਨੂੰ ਜ਼ਿਆਦਾ ਪਸੰਦ ਨਹੀਂ ਹੈਗੀ, ਪਰ ਟਾਈਮ ਪਾਸ ਕਰੀ ਜਾਂਦੀ ਵਧੀਆ। ਆ ਹੈਗੇ ਜੀ ਨਹਾਉਣ ਵਾਲਿਆਂ ਦੇ ਕਰਟਨ, ਸ਼ਾਵਰ ਦੇ ਕਰਟਨ, ਮਹਿੰਗੇ ਵੀ ਹੈਗੇ ਨੇ, ਸਸਤੇ ਵੀ ਹੈਗੇ ਨੇ, ਪਰ ਮੈਂ ਤਾਂ ਆਹ ਚਿੱਟੇ ਰੰਗ ਦਾ ਲਿਆ ਪੰਜ ਡਾਲਰ ਦਾ, ਕਿਉਂਕਿ ਜਦੋਂ ਖਰਾਬ ਜਿਹੇ ਹੋ ਜਾਂਦੇ ਆ ਹਨਾ ਕੁਛ ਮਹੀਨਿਆਂ ਤੱਕ, ਫਿਰ ਆਪਾਂ ਇਹਨਾਂ ਨੂੰ ਕੂੜੇ 'ਚ ਹੀ ਸਿੱਟ ਦਿੰਦੇ ਹਾਂ। ਫਿਰ ਦਸ ਡਾਲਰ ਦੇ ਵੀ ਹੈਗੇ ਨੇ, ਸਤਾਰਾਂ ਦੇ ਵੀ ਹੈਗੇ ਨੇ, ਫਿਰ ਮਹਿੰਗੇ ਲੈਣ ਦਾ ਕੋਈ ਫਾਇਦਾ ਹੀ ਨਹੀਂ, ਕਿਉਂਕਿ ਝੱਟ ਖਰਾਬ ਜਿਹੇ ਤਾਂ ਹੋ ਜਾਂਦੇ ਆ ਹਨਾ। ਹਾਂਜੀ, ਇਸ ਕਰਕੇ ਚਲੋ ਜੀ ਥੋੜ੍ਹਾ ਜਿਹਾ ਸਮਾਨ ਲੈ ਲਿਆ, ਹੁਣ ਆਪਾਂ ਚੱਲਦੇ ਹਾਂ ਘਰੇ। ਕਾਫੀ ਵੱਡੀ ਹੱਟੀ ਹੈਗੀ ਆ ਜੀ। ਹਾਂਜੀ, ਤੇ ਘੁੰਮਣ ਲੱਗੀਏ ਤੇ ਸਾਰਾ ਦਿਨ ਲੱਗ ਜਾਂਦਾ। ਦੇਖੋ ਜੀ ਡੱਬੇ ਵਗੈਰਾ ਸਾਰਾ ਕੁਛ।